ਜਿਹੜੀਆਂ ਜਿਹੜੀਆਂ ਪ੍ਰੋਗਰਾਮਾਂ ਨੇ ਸਾਡੀ ਜਿਹੜੀ ਸ਼ਨਾਖਤ ਆ ਸਾਡੀ ਆਈਡੀ ਆ ਤੁਸੀਂ ਦੇਖਿਆ ਥੋੜੇ ਦਿਨ ਪਹਿਲਾਂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇੱਕ ਬਿਆਨ ਦਿੱਤਾ ਬਿਆਨ ਦਿੱਤਾ ਭਾਜਪਾ ਦੇ ਖਿਲਾਫ ਕੁਝ ਹੋਰ ਗੱਲਾਂ ਕਰਕੇ ਨਾਲ ਇਹ ਕਿਹਾ ਕਿ ਇੱਕ ਸਿੱਖ ਵਾਲਾ ਇਸ਼ਾਰਾ ਕਰਕੇ ਕਿ ਹਿੰਦੁਸਤਾਨ ਮੇ ਸਿੱਖ ਕੀ ਪਗੜੀ ਔਰ ਕੜਾ ਮਹਿਫੂਜ਼ ਨਹੀਂ ਸੁਰੱਖਿਤ ਨਹੀਂ ਹੈ ਉਹਦੀ ਰਾਜਨੀਤੀ ਉਹਨੂੰ ਪਤਾ ਹੋਊ ਉਹ ਕਿਉਂ ਕਰ ਰਿਹਾ ਕਿਸ ਤਰ੍ਹਾਂ ਕਰ ਰਿਹਾ ਪਰ ਇਹ ਗੱਲ ਸੱਚ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਸਾਡੇ ਸਿੱਖ ਬੱਚੇ ਜਦੋਂ ਸਕੂਲ ਜਾਂਦੇ ਨੇ ਕੜਾ ਉਤਾਰ ਦਿਓ ਜੀ ਸਾਡੇ ਸਿੱਖ ਜਿਹੜੇ ਸਿੱਖ ਸਕੂਲ ਨੇ ਉਹਨਾਂ ਦੇ ਵਿੱਚ ਵੀ ਕੜਾ ਉਤਾਰ ਦਿਓ ਜੀ 5 ਸਾਲ ਦੇ ਛੋਟੀ ਉਮਰ ਦੇ ਬੱਚਿਆਂ ਦੇ ਕੜੇ ਉਤਾਰ ਰਹੇ ਨੇ ਸਾਡੀਆਂ ਸਿੱਖ ਬੱਚੀਆਂ ਦੇ ਜਦੋਂ ਸੈਂਟਰ ਬਣਦੇ ਨੇ ਪੇਪਰ ਦੇਣ ਲਈ ਕੋਈ ਅੰਮ੍ਰਿਤਸਰ ਤੋਂ ਬਠਿੰਡੇ ਆ ਰਿਹਾ ਕੋਈ ਬਠਿੰਡ ਤੋਂ ਅੰਮ੍ਰਿਤਸਰ ਸੈਂਟਰ ਪਾਉਂਦਿਆ ਕੋਈ ਚੰਡੀਗੜ੍ਹ ਪਾਉਂਦਿਆ ਉਹਦੇ ਵਿੱਚ ਕੇਸ ਕੀ ਨਹੀਂ ਜਾਣ ਦਿੰਦੇ ਉਹ ਬੱਚੀ ਨੂੰ ਕੇਸ ਕੀ ਲਾਉਣ ਲਈ ਮਜਬੂਰ ਕਰਦੇ ਨੇ ਜੇ ਉਹ ਨਹੀਂ ਲਾਉਂਦੀ ਤੇ ਉਹਦਾ ਪੇਪਰ ਨਹੀਂ ਹੋਣ ਦਿੰਦੇ ਇਹ ਸਾਡੀਆਂ ਸਮੱਸਿਆਵਾਂ ਬਹੁਤ ਵੱਡੀਆਂ ਸਮੱਸਿਆਵਾਂ ਬਣੀਆਂ ਔਰ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਬਣੀਆਂ ਨੇ ਸਾਡੇ ਪਾਰਲੀਮੈਂਟ ਦੇ ਵਿੱਚ 13 ਬੰਦੇ ਪੰਜਾਬ ਦੇ 14ਵਾਂ ਚੰਡੀਗੜ੍ਹ ਦਾ ਜਾਂਦਾ ਪਰ ਕਦੀ ਇਸ ਵਿਸ਼ੇ ਤੇ ਉਹਨੇ ਬੋਲਿਆ ਨਹੀਂ ਹੋ ਜੇ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਤੇ ਮੈਂ ਉਹਨੂੰ ਸਲਾਹ ਦੇਵਾਂਗਾ ਕਿ ਉਹ ਲੀਡਰ ਆ اپੋਜੀਸ਼ਨ ਦਾ ਉਹ اپੋਜੀਸ਼ਨ ਦਾ ਲੀਡਰ ਹੋਣ ਕਰਕੇ ਸੰਸਦ ਦੇ ਵਿੱਚ ਇਸ ਮਸਲੇ ਨੂੰ ਹੱਲ ਕਰਵਾਵੇ ਇਹ ਸਾਡਾ ਮਸਲਾ ਸਾਡੀਆਂ ਸਾਡੀ ਆਈਡੀ ਨਾਲ ਜੁੜਿਆ ਸਾਡੀ ਅਣਖ ਤੇ ਆਪੁਰਨਾ ਜੁੜਿਆ ਹੋਇਆ ਜੇ ਉਹ ਦੇਸ਼ ਦਾ اپੋਜੀਸ਼ਨ ਲੀਡਰ ਆ ਉਹਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ ਤੇ ਉਹ ਪਾਰਲੀਮੈਂਟ ਦੇ ਵਿੱਚ اپੋਜੀਸ਼ਨ ਦਾ ਲੀਡਰ ਹੋਣ ਕਰਕੇ ਇਸ ਮਸਲੇ ਨੂੰ ਫਾਈਨਲ ਕਰਵਾਵੇ ਅਸੀਂ ਬਹੁਤ ਦਿਰ ਪਹਿਲਾਂ ਦੇਖਿਆ ਸਾਡੀ ਕਿਰਪਾ ਨਹੀਂ ਸੀ ਜਾਣਦੇ ਜਹਾਜ਼ ਚ ਛੋਟੀ ਉਦੋਂ ਹਰ ਗੱਲ ਤੇ ਝਗੜਾ ਹੁੰਦਾ ਸੀ ਪਰ ਜਦੋਂ ਮਨਮੋਹਨ ਸਿੰਘ ਆਇਆ ਉਸਨੇ ਕੈਬਨਟ ਦੇ ਵਿੱਚ ਇਹ ਬਿੱਲ ਪਾਸ ਕਰ ਦਿੱਤਾ ਕਿ 4 ਇੰਚ ਦਾ ਫਾਲਾ ਜਿਹੜਾ ਉਹ ਜਾ ਸਕਦਾ ਇਹ 에어ਪੋਰਟ ਤੇ ਉਦੋਂ ਤੋਂ ਬਾਅਦ ਸਾਨੂੰ ਰਾਹਤ ਮਿਲੀ ਜਿੰਨੀ ਦੇਰ ਤੱਕ ਸੈਂਟਰ ਤੋਂ ਇਹ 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 ਮੁਸੀਬਤਾਂ ਖਤਮ ਨਹੀਂ ਹੋਣਗੀਆਂ ਸਾਡੇ ਸਿੱਖ ਬੱਚਿਆਂ ਦੀ ਹਾਲਤ ਪਤਲੀ ਪਤਲੀ ਰਹੂਗੀ आज ਤੁਸੀਂ ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਮੇਰਾ 5 ਸਾਲ ਦਾ ਬੱਚਾ ਉਹਨੇ ਮੈਨੂੰ ਦੱਸਿਆ ਕਿ ਮੇਰਾ ਪੰਜ ਪੰਜਵੀਂ ਪੰਜਵੀਂ ਕਲਾਸ ਪੜਦਾ ਬੱਚਾ ਉਹਨੇ ਮੈਨੂੰ ਦੱਸਿਆ ਕਿ ਪਾਪਾ ਮੈਂ ਪ੍ਰੇਰ ਦੇ ਵਿੱਚ ਖੜਾ ਸੀ ਮੇਰੇ ਟੀਚਰ ਨੇ ੱੱਕੇ ਨਾਲ ਮੇਰੀ ਬਾਹਾਂ ਤੋਂ ਕੜਾ ਲਾ ਲਿਆ ਤੇ ਇਹ ਸਾਡੇ ਸਿੱਖ ਸਕੂਲਾਂ ਦੀ ਹਾਲਤ ਹੈ ਤੇ ਹਿੰਦੁਸਤਾਨ ਦੀਆਂ ਦੂਸਰੀਆਂ ਸਟੇਟਾਂ ਦੀ ਕੀ ਹਾਲਤ ਹੋਵੇ ਤੇ ਇਸ ਕਰਕੇ ਇਹ ਜਿਹੜੀ ਸਾਫ ਪਾਰਟੀਆਂ ਦੀ ਰਾਜਨੀਤੀ ਹੈ ਉਹਨਾਂ ਨੂੰ ਪਤਾ ਹੋ ਪਰ ਜੇ ਰਾਹੁਲ ਗਾਂਧੀ ਨੇ ਇਹ ਮਹਿਸੂਸ ਕੀਤਾ ਕਿ ਸਿੱਖਾਂ ਦੀ ਇਹ ਸਿੱਖ ਬੱਚਿਆਂ ਦੀ ਸਮੱਸਿਆ ਤੇ ਮੈਂ ਇਹ ਚਾਹਾਂਗਾ ਕਿ ਉਹ ਐਪੋਜੀਸ਼ਨ ਦੇ ਲੀਡਰ ਉਹ ਪਾਰਲੀਮੈਂਟ ਦੇ ਵਿੱਚ ਯਕੀਨੀ ਬਣਾਉਣ ਕਿ ਸਾਡਾ ਇਹ ਹੱਕ ਸਾਨੂੰ ਮਿਲੇ ਸਾਡਾ ਬੱਚਾ ਕਿਸੇ ਵੀ ਸੈਂਟਰ ਦੇ ਵਿੱਚ ਜਾਵੇ ਕਿਸੇ ਸਕੂਲ 'ਚ ਜਾਵੇ ਉਹਦਾ ਕੜਾ ਤੇ ਉਹਦੀ ਪੱਤ ਨਾ ਲਈ ਜਾਵੇ ਸੋ ਕਾਲਪੁਰ ਸੱਚੇ ਵੇਗ ਨੂੰ ਕਿਰਪਾ ਕਰੇ ਜੀ ਅਸੀਂ ਇਸ ਪਾਸੇ ਇਸ ਪਾਸੇ ਲੱਗੇ ਹੋਇਆ ਕਿ ਸਾਡੇ ਜਿਹੜੀ ਆਉਣ ਵਾਲੀ ਇਲੈਕਸ਼ਨ ਆ ਉਹ ਹੁਣ ਹੋ ਜਾਣੀ ਹੈ ਕਿਉਂਕਿ 14 ਸਾਲ ਤੋਂ ਸਰਕਾਰ ਰੋਕ ਰਹੀ ਹੈ ਉਹ ਰੋਕ ਰਹੀ ਹੈ ਕਿ ਬਾਦਲ ਹੁਣ ਤੱਕੜਾ ਹੋਵੇ ਹੁਣ ਤੱਕੜਾ ਹੋਵੇ ਫਿਰ ਇਲੈਕਸ਼ਨ ਕਰਾਈਏ ਹੁਣ ਉਹ ਦਿਨ ਆਉਣੇ ਨਹੀਂ ਉਹ ਪਹਿਲੇ ਦਿਨ ਲੱਪਣੇ ਨਹੀਂ ਤੇ ਨਾ ਸੈਂਟਰ ਸਰਕਾਰ ਨੂੰ ਤੇ ਨਾ ਕਾਲੀਆਂ ਨੂੰ ਨਾ ਬਾਦਲ ਪਰਿਵਾਰ ਨੂੰ ਹੁਣ ਇਹ ਇਲੈਕਸ਼ਨ ਹੋਣੇ ਨੇ ਹੁਣ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਇੱਕ ਇੱਕ ਧੜਾ ਨਾ ਬਣੋ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਸਿੱਖ ਬਣਾਇਆ ਸਿੱਖ ਬਣ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਹਾਂ ਸਾਡਾ ਮਰਨਾ ਪਰਨਾ ਗੁਰੂ ਗ੍ਰੰਥ ਸਾਹਿਬ ਅੱਗੇ ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਆਪਣਾ ਦੁੱਖ ਸੁੱਖ ਦੱਸਦੇ ਹਾਂ ਅਰਦਾਸ ਕਰਦੇ ਹਾਂ ਉਦੋਂ ਅਸੀਂ ਇਹ ਨਹੀਂ ਦੇ ਦੱਸਦੇ ਕਿ ਸੱਚੇ ਪਾਤਸ਼ਾਹ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ ਸੱਚੇ ਪਾਤਸ਼ਾਹ ਮੈਂ ਕਾਮਰੇਡ ਹਾਂ ਸੱਚੇ ਪਾਤਸ਼ਾਹ ਮੈਂ ਬਸਪਾਰਾ ਨਾਲ ਜੁੜਿਆ ਮੈਂ ਕਾਲੀਆਂ ਨਾਲ ਜੁੜਿਆ ਮੈਂ ਫਲਾਹ ਪਾਰਟੀ ਨਾਲ ਜੁੜਿਆ ਉਦੋਂ ਅਸੀਂ ਕਹਿੰਨੇ ਅਸੀਂ ਤੇਰੇ ਸੇਖਿਆ ਸੱਚੇ ਪਾਤਸ਼ਾਹ ਸਾਡਾ ਇਹ ਕਸ਼ਟ ਦੁਆਰ ਭਾਈ ਜੈਤਾ ਜੀ ਲਿਖਦੇ ਆ ਕਿ ਮੈਂ ਜਦੋਂ ਅਨੰਦਪੁਰ ਦੇ ਵਿੱਚ ਨਗਾਰਾ ਵਜਾਉਂਦਾ ਕਿ ਦਸਮ ਪਾਤਸ਼ਾਹ ਤੇ ਚੱਲਦਾ ਹੁੰਦਾ ਸੀ ਤੇ ਮੈਂ ਦੇਖਦਾ ਸੀ ਦੀਨ ਦੁਖੀ ਆਏ ਜਦ ਦਰਦ ਕੇ ਅਨਵਾਰਨੇ ਕੋ ਦੁਖੀਏ ਬਨਿੰਦ ਗੁਰੂ ਦੁਖੀਏ ਬਨਿੰਦ ਦੁਖੀ ਗੁਰੂ ਜੀ ਕੋ ਪਾਉ ਨੂੰ ਉਹ ਕਹਿੰਦਾ ਮੈਂ ਦੇਖਦਾ ਕਿ ਗੁਰੂ ਜੀ ਕੋਲ ਜਿਹੜਾ ਦੁੱਖ ਲੈ ਕੇ ਆਉਂਦੇ ਸੀ ਤੇ ਗੁਰੂ ਜੀ ਉਹਨਾਂ ਦੁਖੀਆਂ ਵਰਗੇ ਮੈਨੂੰ ਦੁਖੀ ਲੱਗਦੇ ਸੀ ਇਹਨਾਂ ਦੁੱਖ ਬਹੂਸੋਸ ਕਰਦੇ ਸੀ ਸਾਡਾ ਗੁਰੂ ਸਾਡੇ ਦੁੱਖ ਵੰਡਣ ਦੇ ਸਮਰੱਥ ਆ ਸੀ ਉਹਦੇ ਅੱਗੇ ਦੁੱਖ ਜਦੋਂ ਫੋਲਦੇ ਆ ਐਦ ਸਿੱਖ ਫੋਲਦੇ ਆ ਮੇਰੇ ਤੁਹਾਨੂੰ ਸਾਰਿਆਂ ਨੂੰ ਗੁਜਾਰਸ਼ ਆਪਾਂ ਧਰਮ ਨੂੰ ਧਰਮੀ ਬਣ ਕੇ ਸੰਭਾਲ ਲਈਏ ਇਹਨਾਂ ਪੋਲੀਟਿਕਲ ਲੋਡ ਲੀਡਰਾਂ ਤੋਂ ਬਚਾ ਲਈਏ ਦਸ਼ਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ ਮੈਂ ਤੁਹਾਨੂੰ ਇਹੀ ਬੇਤੀ ਕਰਦਾ ਕਿਸੇ ਵੀ ਪਾਰਟੀ ਚ ਰਾਜਨੀਤੀ ਕਰੋ ਪਰ ਆਹ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ ਇਹਦੇ ਵਿੱਚ ਧਰਮ ਦੀ ਵੋਟ ਪੰਥਕ ਕਾਲੀ ਲਹਿਰ ਨੂੰ ਦੇ ਦਿਓ ਮੈਂ ਪੰਥਕ ਕਾਲੀ ਲਹਿਰ ਦਾ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਮੈਂ ਵਚਨ ਦੇਣਾ ਕਿ ਨਾ ਅਸੀਂ ਰਾਜਨੀਤੀ ਕਰਾਂਗੇ ਨਾ ਕਰਨ ਦਿਆਂਗੇ ਨਰੋਲ ਧਰਮ ਦੀ ਸੇਵਾ ਕਰਾਂਗੇ ਤੇ ਕੌਮ ਦੀ ਸੇਵਾ ਕਰਾਂਗੇ ਸਿਧਾਂਤ ਦੀ ਸੇਵਾ ਕਰਾਂਗੇ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਾਂਗੇ ਵਡੀਆਂ ਜਿਹੜੀਆਂ ਪ੍ਰੋਬਲਮਾਂ ਨੇ ਸਾਡੀ ਜਿਹੜੀ شناخت ਆ ਸਾਡੀ ਆਈਡੀ ਆ ਤੁਸੀਂ ਦੇਖਿਆ ਥੋੜੇ ਦਿਨ ਪਹਿਲਾਂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇੱਕ ਬਿਆਨ ਦਿੱਤਾ ਬਿਆਨ ਦਿੱਤਾ ਭਾਜਪਾ ਦੇ ਖਿਲਾਫ ਕੁਝ ਹੋਰ ਗੱਲਾਂ ਕਰਕੇ ਨਾਲ ਇਹ ਕਿਹਾ ਕਿ ਇੱਕ ਸਿੱਖ ਵਾਲਾ ਇਸ਼ਾਰਾ ਕਰਕੇ ਕਿ ਹਿੰਦੁਸਤਾਨ ਮੇ ਸਿੱਖ ਕੀ ਪਗੜੀ ਔਰ ਕੜਾ ਮਹਿਫੂਜ਼ ਨਹੀਂ ਸੁਰੱਖਿਤ ਨਹੀਂ ਹੈ ਉਹਦੀ ਰਾਜਨੀਤੀ ਉਹਨੂੰ ਪਤਾ ਹੋਊ ਕਿਉਂ ਕਰ ਰਿਹਾ ਕਿਸ ਤਰ੍ਹਾਂ ਕਰ ਰਿਹਾ ਪਰ ਇਹ ਗੱਲ ਸੱਚ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਸਾਡੇ ਸਿੱਖ ਬੱਚੇ ਜਦੋਂ ਸਕੂਲ ਜਾਂਦੇ ਨੇ ਕੜਾ ਉਤਾਰ ਦਿਓ ਜੀ ਸਾਡੇ ਸਿੱਖ ਜਿਹੜੇ ਸਿੱਖ ਸਕੂਲ ਨੇ ਉਹਨਾਂ ਦੇ ਵਿੱਚ ਵੀ ਕੜਾ ਉਤਾਰ ਦਿਓ ਜੀ 5 ਸਾਲ ਦੇ ਛੋਟੀ ਉਮਰ ਦੇ ਬੱਚਿਆਂ ਦੇ ਕੜੇ ਉਤਰਾ ਰਹੇ ਨੇ ਸਾਡੀਆਂ ਸਿੱਖ ਬੱਚਿਆਂ ਦੇ ਜਦੋਂ ਸੈਂਟਰ ਬਣਦੇ ਨੇ ਪੇਪਰ ਦੇਣ ਲਈ ਕੋਈ ਅੰਮ੍ਰਿਤਸਰ ਤੋਂ ਬਠਿੰਡੇ ਆ ਰਿਹਾ ਕੋਈ ਬਠਿੰਡੇ ਤੋਂ ਅੰਮ੍ਰਿਤਸਰ ਸੈਂਟਰ ਬਣ ਰਿਹਾ ਕੋਈ ਚੰਡੀਗੜ੍ਹ ਬਣ ਰਿਹਾ ਉਹਦੇ ਵਿੱਚ ਕੇਸ ਕੀ ਨਹੀਂ ਜਾਣ ਦਿੰਦੇ ਉਹ ਬੱਚੀ ਨੂੰ ਕੇਸ ਕੀ ਲਾਉਣ ਲਈ ਮਜਬੂਰ ਕਰਦੇ ਨੇ ਜੇ ਉਹ ਨਹੀਂ ਲਾਉਂਦੀ ਤੇ ਉਹਦਾ ਪੇਪਰ ਨਹੀਂ ਹੋਣ ਦਿੰਦੇ ਇਹ ਸਾਡੀਆਂ ਸਮੱਸਿਆਵਾਂ ਬਹੁਤ ਵੱਡੀਆਂ ਸਮੱਸਿਆਵਾਂ ਬਣੀਆਂ ਔਰ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਬਣੀਆਂ ਸਾਡੇ ਪਾਰਲੀਮੈਂਟ ਦੇ ਵਿੱਚ 13 ਬੰਦੇ ਪੰਜਾਬ ਦੇ 14ਵਾਂ ਚੰਡੀਗੜ੍ਹ ਦਾ ਜਾਂਦਾ ਪਰ ਕਦੀ ਇਸ ਵਿਸ਼ੇ ਤੇ ਉਹਨੇ ਬੋਲਿਆ ਨਹੀਂ ਹੁਣ ਜੇ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਤੇ ਮੈਂ ਉਹਨੂੰ ਸਲਾਹ ਦੇਊਂਗਾ ਕਿ ਉਹ ਲੀਡਰ ਆ اپੋਜੀਸ਼ਨ ਦਾ ਉਹ اپੋਜੀਸ਼ਨ ਦਾ ਲੀਡਰ ਹੋਣ ਕਰਕੇ ਸੰਸਦ ਦੇ ਵਿੱਚ ਇਸ ਮਸਲੇ ਨੂੰ ਹੱਲ ਕਰਵਾਵੇ ਇਹ ਸਾਡਾ ਮਸਲਾ ਸਾਡੀਆਂ ਸਾਡੀ ਆਈਡੀ ਨਾਲ ਜੁੜਿਆ ਸਾਡੀ ਅਣਖ ਤੇ ਆਪਰੂ ਨਾਲ ਜੁੜਿਆ ਹੋਇਆ ਜੇ ਉਹ ਦੇਸ਼ ਦਾ ਆਪੋਜੀਸ਼ਨ ਲੀਡਰ ਆ ਉਹਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ ਤੇ ਉਹ ਪਾਰਲੀਮੈਂਟ ਦੇ ਵਿੱਚ ਆਪੋਜੀਸ਼ਨ ਦਾ ਲੀਡਰ ਹੋਣ ਕਰਕੇ ਇਸ ਮਸਲੇ ਨੂੰ ਫਾਈਨਲ ਕਰਵਾਵੇ ਅਸੀਂ ਬਹੁਤ ਦਿਰ ਪਹਿਲਾਂ ਦੇਖਿਆ ਸਾਡੀ ਕਿਰਪਾ ਨਹੀਂ ਸੀ ਜਾਣਦੇ ਜਹਾਜ਼ ਤੇ ਛੋਟੀ ਉਦੋਂ ਹਰ ਗੱਲ ਤੇ ਝਗੜਾ ਹੁੰਦਾ ਸੀ ਪਰ ਜਦੋਂ ਮਨਮੋਹਨ ਸਿੰਘ ਆਇਆ ਉਸਨੇ ਕੈਬਨਟ ਦੇ ਵਿੱਚ ਇਹ ਬਿੱਲ ਪਾਸ ਕਰ ਦਿੱਤਾ ਕਿ 4 ਇੰਚ ਦਾ ਫਾਲਾ ਜਿਹੜਾ ਉਹ ਜਾ ਸਕਦਾ ਇਹ 에ਅਰਪੋਰਟ ਤੇ ਉਦੋਂ ਤੋਂ ਬਾਅਦ ਸਾਨੂੰ ਰਾਹਤ ਮਿਲੀ ਜਿੰਨੀ ਦੇਰ ਤੱਕ ਸੈਂਟਰ ਤੋਂ ਇਹ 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 ਮੁਸੀਬਤਾਂ ਖਤਮ ਨਹੀਂ ਹੋਣਗੀਆਂ ਸਾਡੇ ਸਿੱਖ ਬੱਚਿਆਂ ਦੀ ਹਾਲਤ ਪਤਲੀ ਰਹੋਗੀ ਅੱਜ ਤੁਸੀਂ ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਮੇਰਾ 5 ਸਾਲ ਦਾ ਬੱਚਾ ਉਹਨੇ ਮੈਨੂੰ ਦੱਸਿਆ ਕਿ ਮੇਰਾ ਪੰਜ ਪੰਜਵੀਂ ਪੰਜਵੀਂ ਕਲਾਸ ਪੜਦਾ ਬੱਚਾ ਉਹਨੇ ਮੈਨੂੰ ਦੱਸਿਆ ਕਿ ਪਾਪਾ ਮੈਂ ਪ੍ਰੇਅਰ ਦੇ ਵਿੱਚ ਖੜਾ ਸੀ ਮੇਰੇ ਟੀਚਰ ਨੇ ਧੱਕੇ ਨਾਲ ਮੇਰੀ ਬਾਹਾਂ ਤੋਂ ਕੜਾ ਲਾ ਲਿਆ ਤੇ ਸਾਡੇ ਸਿੱਖ ਸਕੂਲਾਂ ਦੀ ਹਾਲਤ ਹੈ ਤੇ ਹਿੰਦੁਸਤਾਨ ਦੀਆਂ ਦੂਸਰੀਆਂ ਸਟੇਟਾਂ ਦੀ ਕੀ ਹਾਲਤ ਹੋਵੇ ਤੇ ਇਸ ਕਰਕੇ ਇਹ ਜਿਹੜੀ ਸਾ ਪਾਰਟੀਆਂ ਦੀ ਰਾਜਨੀਤੀ ਹੈ ਉਹਨਾਂ ਨੂੰ ਪਤਾ ਹੋ ਪਰ ਜੇ ਰਾਹੁਲ ਗਾਂਧੀ ਨੇ ਇਹ ਮਹਿਸੂਸ ਕੀਤਾ ਕਿ ਸਿੱਖਾਂ ਦੀ ਇਹ ਸਿੱਖ ਬੱਚਿਆਂ ਦੀ ਸਮੱਸਿਆ ਤੇ ਮੈਂ ਇਹ ਚਾਹਾਂਗਾ ਕਿ ਉਹ ਐ ਆਪੋਜੀਸ਼ਨ ਦੇ ਲੀਡਰ ਉਹ ਪਾਰਲੀਮੈਂਟ ਦੇ ਵਿੱਚ ਯਕੀਨੀ ਬਣਾਉਣ ਕਿ ਸਾਡਾ ਇਹ ਹੱਕ ਸਾਨੂੰ ਮਿਲੇ ਸਾਡਾ ਬੱਚਾ ਕਿਸੇ ਵੀ ਸੈਂਟਰ ਦੇ ਵਿੱਚ ਜਾਵੇ ਕਿਸੇ ਸਕੂਲ 'ਚ ਜਾਵੇ ਉਹਦਾ ਕੜਾ ਤੇ ਉਹਦੀ ਪੱਗ ਨਾ ਲਈ ਜਾਵੇ ਸੋ ਕਾਲਪੁਰ ਸੱਚੇ ਵੇਗ ਨੂੰ ਕਿਰਪਾ ਕਰੇ ਦੀ ਅਸੀਂ ਇਸ ਪਾਸੇ ਇਸ ਪਾਸੇ ਲੱਗੇ ਹੋયા ਕਿ ਸਾਡੇ ਜਿਹੜੀ ਆਉਣ ਵਾਲੀ ਇਲੈਕਸ਼ਨ ਆ ਉਹ ਹੁਣ ਹੋ ਜਾਣੀ ਹੈ ਕਿਉਂਕਿ 14 ਸਾਲ ਤੋਂ ਸਰਕਾਰ ਰੋਕ ਰਹੀ ਹੈ ਉਹ ਰੋਕ ਰਹੀ ਹੈ ਕਿ ਬਾਦਲ ਹੁਣ ਤੱਕੜਾ ਹੋਵੇ ਹੁਣ ਤੱਕੜਾ ਹੋਵੇ ਫਿਰ ਇਲੈਕਸ਼ਨ ਕਰਾਈਏ ਹੁਣ ਉਹ ਦਿਨ ਆਉਣੇ ਨਹੀਂ ਉਹ ਪਹਿਲੇ ਦਿਨ ਲੱਭਣੇ ਨਹੀਂ ਤੇ ਨਾ ਸੈਂਟਰ ਸਰਕਾਰ ਨੂੰ ਤੇ ਨਾ ਕਾਲੀਆਂ ਨੂੰ ਨਾ ਬਾਦਲ ਪਰਿਵਾਰ ਨੂੰ ਹੁਣ ਇਹ ਇਲੈਕਸ਼ਨ ਹੋਣੇ ਨੇ ਹੁਣ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਇੱਕ ਇੱਕ ਧੜਾ ਨਾ ਬਣੇ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਸਿੱਖ ਬਣਾਇਆ ਸਿੱਖ ਬਣ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਹਾਂ ਸਾਡਾ ਮਰਨਾ ਪਰਨਾ ਗੁਰੂ ਗ੍ਰੰਥ ਸਾਹਿਬ ਅੱਗੇ ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਆਪਣਾ ਦੁੱਖ ਸੁੱਖ ਦੱਸਦੇ ਹਾਂ ਅਰਦਾਸ ਕਰਦੇ ਹਾਂ ਉਦੋਂ ਅਸੀਂ ਇਹ ਨਹੀਂ ਦੇ ਦੱਸਦੇ ਕਿ ਸੱਚੇ ਪਾਤਸ਼ਾਹ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ ਹਾਂ ਸੱਚੇ ਪਾਤਸ਼ਾਹ ਮੈਂ ਕਾਮ ਰੇਡ ਹਾਂ ਸੱਚੇ ਪਾਤਸ਼ਾਹ ਮੈਂ ਬਸਪਾਰਾ ਜੁੜਿਆ ਮੈਂ ਕਾਲੀਆਂ ਨਾਲ ਜੁੜਿਆ ਮੈਂ ਫਲਾਂ ਪਾਰਟੀ ਨਾਲ ਜੁੜਿਆ ਉਦੋਂ ਐ ਕਹਿੰਦੇ ਅਸੀਂ ਤੇਰੇ ਸੇਖਿਆ ਸੱਚੇ ਪਾਤਸ਼ਾਹ ਸਾਡਾ ਇੱਕ ਅਸਤ ਦੁਆਰ ਭਾਈ ਜੈਤਾ ਜੀ ਲਿਖਦੇ ਆ ਕਿ ਮੈਂ ਜਦੋਂ ਆਨੰਦਪੁਰ ਦੇ ਵਿੱਚ ਨਗਾਰਾ ਵਜਾਉਂਦਾ ਕਿ ਦਸਮ ਪਾਤਸ਼ਾਹ ਤੇ ਚਲਦਾ ਹੁੰਦਾ ਸੀ ਤੇ ਮੈਂ ਦੇਖਦਾ ਸੀ ਦੀਨ ਦੁਖੀ ਆਏ ਜਦ ਦਰਦ ਕੇ ਨਿਵਾਰਨੇ ਕੋ ਦੁਖੀਏ ਮਨਿੰਦ ਗੁਰੂ ਦੁਖੀਏ ਮਨਿੰਦ ਦੁਖੀ ਗੁਰੂ ਜੀ ਕੋ ਪਾਉ ਨੂੰ ਉਹ ਕਹਿੰਦਾ ਮੈਂ ਦੇਖਦਾ ਕਿ ਗੁਰੂ ਜੀ ਕੋਲ ਜਿਹੜਾ ਦੁੱਖ ਲੈ ਕੇ ਆਉਂਦੇ ਸੀ ਦੇ ਗੁਰੂ ਜੀ ਉਹਨਾਂ ਦੁਖੀਆਂ ਵਰਗੇ ਮੈਨੂੰ ਦੁਖੀ ਲੱਗਦੇ ਸੀ ਇਹਨਾਂ ਦੁੱਖ ਬਹੂਸੋਸ ਕਰਦੇ ਸੀ ਸਾਡਾ ਗੁਰੂ ਸਾਡੇ ਦੁੱਖ ਵੰਡਣ ਦੇ ਸਮਰੱਥ ਆ ਅਸੀਂ ਉਹਦੇ ਅੱਗੇ ਦੁੱਖ ਜਦੋਂ ਫੋਲਦੇ ਆ ਐਜ ਸਿੱਖ ਫੋਲਦੇ ਆ ਮੇਰੀ ਤੁਹਾਨੂੰ ਸਾਰਿਆਂ ਨੂੰ ਗੁਜਾਰਸ਼ ਆ ਆਪਾਂ ਧਰਮ ਨੂੰ ਧਰਮੀ ਬਣ ਕੇ ਸੰਭਾਲ ਲਈਏ ਇਹਨਾਂ ਪੋਲੀਟੀਕਲ ਲੂਡ ਲੀਡਰਾਂ ਤੋਂ ਬਚਾ ਲਈਏ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ ਮੈਂ ਤੁਹਾਨੂੰ ਇਹ ਹੀ ਬੇਨਤੀ ਕਰਦਾ ਕਿਸੇ ਵੀ ਪਾਰਟੀ ਚ ਰਾਜਨੀਤੀ ਕਰੋ ਪਰ ਆ ਜਿਹੜੀਆਂ ਇਲੈਕਸ਼ਨ ਆ ਰਹੀਆਂ ਇਹਦੇ ਵਿੱਚ ਧਰਮ ਦੀ ਵੋਟ ਪੰਥਕ ਕਾਲੀ ਲਹਿਰ ਨੂੰ ਦੇ ਦਿਓ ਮੈਂ ਪੰਥਕ ਕਾਲੀ ਲਹਿਰ ਦਾ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਮੈਂ ਵਚਨ ਦੇਣਾ ਕਿ ਨਾ ਅਸੀਂ ਰਾਜਨੀਤੀ ਕਰਾਂਗੇ ਨਾ ਕਰਨ ਦਿਆਂਗੇ ਨਿਰੋਲ ਧਰਮ ਦੀ ਸੇਵਾ ਕਰਾਂਗੇ ਤੇ ਕੌਮ ਦੀ ਸੇਵਾ ਕਰਾਂਗੇ ਸਿਧਾਂਤ ਦੀ ਸੇਵਾ ਕਰਾਂਗੇ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਾਂਗੇ